ਰੂਪਨਗਰ ਜ਼ਿਲ੍ਹੇ ਅੰਦਰ ਦਿੱਤੀਆਂ ਜਾ ਰਹੀਆਂ ਸਿਹਤ ਸੇਵਾਵਾਂ ਦਾ ਮੁਲਾਂਕਣ ਕਰਨ ਅਤੇ ਸਿਹਤ ਸੇਵਾਵਾਂ ਨੂੰ ਹੋਰ ਬਿਹਤਰ ਬਣਾਉਣ ਦੇ ਮੰਤਵ ਤਹਿਤ ਅੱਜ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਪੰਜਾਬ ਡਾਕਟਰ ਬਲਵੀਰ ਸਿੰਘ ਵੱਲੋਂ ਸਥਾਨਕ ਸਿਵਲ ਹਸਪਤਾਲ ਰੂਪਨਗਰ ਦਾ ਅਚਨਚੇਤ ਦੌਰਾ ਕੀਤਾ ਗਿਆ। ਇਸ ਦੌਰੇ ਦੌਰਾਨ ਉਹਨਾਂ ਨੇ ਸਿਵਲ ਸਰਜਨ ਰੂਪਨਗਰ ਨੂੰ ਸਾਫ਼ ਸਫਾਈ, ਮੁਰੰਮਤ ਦਾ ਹੋਣ ਵਾਲਾ ਕੰਮ ਅਤੇ ਐਮਰਜੈਂਸੀ ਸੇਵਾਵਾਂ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣ ਦੀ ਹਦਾਇਤ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਦੱਸਿਆ ਕਿ ਨੈਸ਼ਨਲ ਫਰਟੀਲਾਈਜ਼ਰ ਲਿਮਟਿਡ ਨੰਗਲ ਵੱਲੋਂ ਸੀਐਸਆਰ ਅਧੀਨ ਐਫਰੈਸਿਸ ਮਸ਼ੀਨ ਭੇਟ ਕੀਤੀ ਗਈ ਹੈ, ਜਿਸ ਦੀ ਕੀਮਤ ਤਕਰੀਬਨ ਬੱਤੀ ਲੱਖ ਰੁਪਇਆ ਹੈ ਅਤੇ ਇਸ ਨੂੰ ਜ਼ਿਲ੍ਹਾ ਹਸਪਤਾਲ ਦੇ ਬਲੱਡ ਬੈਂਕ ਵਿਖੇ ਸਥਾਪਿਤ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਮਸ਼ੀਨ ਦੇ ਲਈ ਬਲੱਡ ਬੈਂਕ ਵਿਖੇ ਇੱਕ ਅਲੱਗ ਕਮਰਾ ਲੋੜੀਂਦਾ ਸੀ, ਜੋ ਕਿ ਬਣਨਾ ਸ਼ੁਰੂ ਹੋ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਇਹ ਐਫਰੈਸਿਸ ਮਸ਼ੀਨ ਖੂਨ ਦੀ ਸੰਘਣਤਾ, ਪਲੇਟਲੇਟ, ਪਲਾਜ਼ਮਾ ਜਾਂ ਹੋਰ ਖਾਸ ਤੱਤਾਂ ਨੂੰ ਅਲੱਗ ਕਰਨ ਲਈ ਵਰਤੀ ਜਾਂਦੀ ਹੈ। ਉਹਨੇ ਇਹ ਵੀ ਕਿਹਾ ਕਿ ਐਫਰੈਸਿਸ ਮਸ਼ੀਨ ਨੂੰ ਖੂਨ ਦੇ ਰੋਗਾਂ ਜਿਵੇਂ ਕਿ ਲਿਊਕੀਮੀਆ, ਐਨੀਮੀਆ ਅਤੇ ਡੇਂਗੂ ਰੋਗਾਂ ਦੇ ਇਲਾਜ ਵਿੱਚ ਵਰਤਿਆ ਜਾਂਦਾ ਹੈ। ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ ਜ਼ਿਲ੍ਹਾ ਹਸਪਤਾਲ ਵਿੱਚ ਇਹ ਮਸ਼ੀਨ ਸਥਾਪਿਤ ਹੋਣ ਉਪਰੰਤ ਕਈ ਤਰ੍ਹਾਂ ਦੇ ਰੋਗਾਂ ਦੇ ਮਰੀਜ਼ਾਂ ਦੇ ਇਲਾਜ ਵਿੱਚ ਮਦਦਗਾਰ ਸਾਬਤ ਹੋਵੇਗੀ। ਉਹਨਾਂ ਇਹ ਵੀ ਦੱਸਿਆ ਕਿ ਇਸ ਸੰਬੰਧ ਵਿੱਚ ਮਸ਼ੀਨ ਦੇ ਲਾਇਸੈਂਸ, ਇੰਸਟਾਲੇਸ਼ਨ ਅਤੇ ਸੰਬੰਧਿਤ ਸਟਾਫ ਦੀ ਟ੍ਰੇਨਿੰਗ ਸੰਬੰਧੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ ਅਤੇ ਜਲਦ ਹੀ ਇਸ ਮਸ਼ੀਨ ਨੂੰ ਲੋਕ ਹਿੱਤ ਵਿੱਚ ਵਰਤੋਂ ਲਈ ਸ਼ੁਰੂ ਕੀਤਾ ਜਾਵੇਗਾ। Mera Punjab News ਲਈ ਰੂਪਨਗਰ ਤੋਂ ਲਾਡੀ ਖਾਬੜਾ ਦੀ ਰਿਪੋਰਟ।
ਦੇ ਵਿੱਚ ਡਿਪਟੀ ਕਮਿਸ਼ਨਰ ਨੇ ਖਰੀਦ ਕੇ ਦਿੱਤੀ ਆ, ਬੱਤੀ ਲੱਖ ਦੀ ਮਸ਼ੀਨ ਆ ਉਹ। ਉਹਦੇ 'ਚ ਇਸ਼ੂਜ਼ ਆ ਗਏ ਵੀ ਉਹਦੇ ਵਾਸਤੇ ਕਮਰਾ ਇੱਕ ਸੈਪਰੇਟ ਚਾਹੀਦਾ ਹੁੰਦਾ। ਸੋ ਉਹ- ਉਹਦੇ ਵਿੱਚ ਜਿਹੜਾ ਕਮਰਾ ਬਣਾਉਣਾ ਸ਼ੁਰੂ ਕਰਤਾ, ਉਹ ਮੈਂ ਸਾਰਾ ਐਕਸਪੀਡਾਈਟ ਕਰਾਤਾ ਸੀ ਪਿਛਲੀ ਵਿਜ਼ਿਟ ਤੋਂ ਬਾਅਦ। ਕਮਰਾ ਬਣਨਾ ਸ਼ੁਰੂ ਹੋ ਗਿਆ ਉਹ, ਲੇਕਿਨ ਉਹਨੂੰ ਟਾਈਮ ਲੱਗੇਗਾ ਥੋੜਾ ਜਿਹਾ। ਮੈਂ ਕਿਹਾ ਆਪਾਂ ਸੀਜ਼ਨ ਦੇ ਵਿੱਚ ਮਸ਼ੀਨ ਯੂਜ਼ ਕਰ ਸਕੀਏ ਤੇ ਅਸੀਂ ਜਿਹੜਾ ਮੈਡੀਕਲ ਅਫਸਰ ਦਾ ਕਮਰਾ, ਮੈਂ ਕਿਹਾ ਤੁਸੀਂ ਪਹਿਲਾਂ ਇਹਨੂੰ ਪ੍ਰਾਇੋਰਟੀ ਦੇ ਕੇ ਨਾ ਮਸ਼ੀਨ ਚੱਲਣੀ ਚਾਹੀਦੀ ਹੈ। ਮੈਡੀਕਲ ਅਫਸਰ ਦਾ ਵਿਚਾਰਾ, ਚਲੋ ਅਹ ਜਿਹੜੇ ਸਾਡੇ ਪੈਥੋਲੋਜਿਸਟ ਹੈਗੇ ਉਹ ਬਹਿ ਜਾਣਗੇ ਕਿਸੇ ਪਾਸੇ ਵੀ।
ਤੇ ਜਿਹੜੀ ਇਹ ਮਸ਼ੀਨ ਹੈ, ਇਹ ਕਿਹੜੇ ਕਿਹੜੇ ਟੈਸਟ ਕਰੇਗੀ?
ਇਹ ਜਿਸ ਤਰ੍ਹਾਂ ਤੁਹਾਡੇ ਹੁਣ ਡੇਂਗੂ ਦਾ ਸੀਜ਼ਨ ਆ ਰਿਹਾ ਨਾ ਜੀ, ਉਹਦੇ ਵਾਸਤੇ ਜਿਹੜਾ ਅਹ, ਆਪਾਂ ਨੂੰ ਸਿੰਗਲ ਡੋਨਰ ਪਲਾਜ਼ਮਾ ਕਹਿੰਦੇ ਆ, ਵੀ ਉਹਨੂੰ ਪਲੇਟਲੈਟਸ ਆਮ ਬੰਦੇ ਸਮਝਦੇ ਆ ਮਤਲਬ ਨਾ ਜੀ। ਉਹ ਇੱਕ ਡੋਨਰ ਆਏਗਾ ਜਿਹੜਾ ਉਸੇ ਬਲੱਡ ਗਰੁੱਪ ਦਾ ਹੋਏਗਾ ਜਾਂ ਉਹ ਜਿਹੜਾ ਪਲੇਟਲੈਟਸ ਦੇ ਵਿੱਚ ਜਿਹੜਾ ਹੈਗਾ ਉਹਨੂੰ ਉਹਦੇ ਕੰਪੋਨੈਂਟਸ ਦੇਣੇ ਆ। ਸੋ ਉਹ ਇਮੀਡੀਏਟਲੀ ਬਣਾ ਕੇ ਉਸੇ ਵੇਲੇ ਦੇਣੇ ਹੁੰਦੇ ਆ ਜੀ ਉਹ। ਤੇ ਇਸ ਅਹ, ਮਤਲਬ ਜਿਹੜੇ ਬਲੱਡ ਕੰਪੋਨੈਂਟਸ ਬਣਾਉਣ ਦੇ ਵਿੱਚ ਜਿਹੜਾ ਹੈਗਾ ਨਾ ਜੀ, ਅਹ, ਉਹਦੇ ਵਾਸਤੇ ਇਹ ਐਫਰੈਸਿਸ ਦੀ ਜਿਹੜੀ ਮਸ਼ੀਨ ਹੈ ਯੂਜ਼ ਹੁੰਦੀ ਆ। ਮਸ਼ੀਨ ਬੜੀ ਮਹਿੰਗੀ ਹੈ ਤੇ ਸਾਨੂੰ ਇਹ ਵੀ ਮਰੀਜ਼ਾਂ ਨੂੰ ਉਹਦਾ ਫਾਇਦਾ ਹੋਵੇ, ਜਿਹੜੀ ਸਰਕਾਰ ਨੇ ਪੈਸੇ ਖਰਚੇ ਆ ਜਾਂ ਅਰੇਂਜ ਕੀਤੇ ਆ, ਜੋ ਵੀ ਸਰਕਾਰ ਨੇ ਜਿਹੜੀ ਵੀ ਫੈਸਿਲਿਟੀ ਲੋਕਾਂ ਨੂੰ ਦਿੱਤੀ ਆ, ਉਹ ਲੋਕਾਂ ਤੱਕ ਪਹੁੰਚੇ ਉਹ। ਇਹ ਮੇਰਾ ਮਕਸਦ ਹੈ ਜੀ। ਇਸੇ ਤਰ੍ਹਾਂ ਜਿਹੜੇ ਤੁਹਾਡੇ ਡਰੱਗ ਐਡਿਕਸ਼ਨ ਬੜੀ ਸੀਰੀਅਸ ਪ੍ਰੋਬਲਮ ਹੈ, ਉਹਦੇ ਵਾਸਤੇ ਤੁਹਾਨੂੰ ਪਤਾ ਹੀ, ਮੈਂ ਤਾਂ ਆਈ ਵਾਰੀ ਸਾਰੇ ਵਿਜ਼ਿਟ ਕਰਕੇ ਜਾਂਦਾ, ਸਾਰਾ ਕੁਝ ਦੇਖ ਕੇ।